ਮਾਜੋਗ ਸ੍ਰੀਖਾ ਸਾਹਿਬ ਤੁਹਾਡਾ ਧੰਨਵਾਦ ਕਿ ਤੁਸੀਂ ਮੈਨੂੰ ਅੱਜ ਜਿਹੜਾ ਸਾਡੇ ਮਾਜੋਗ ਮੁੱਖ ਮੰਤਰੀ ਸਾਹਿਬ ਨੇ ਬਹੁਤ ਹੀ ਇਤਿਹਾਸਕ ਬਿੱਲ ਕੌਂਸਲ ਸਭਾ ਦੇ ਵਿੱਚ ਪੇਸ਼ ਕੀਤਾ ਉਹਦੇ ਤੇ ਵਿਚਾਰ ਦੇਂਦੀ ਪਹਿਲਾਂ ਤਾਂ ਮੈਂ ਇਸ ਬਿੱਲ ਦੀ ਬਹੁਤ ਹਮਾਇਤ ਕਰਦਾ ਹਾਂ ਔਰ ਮੈਂ ਸਬਦਾ ਕਿ ਇਹ ਜਿਹੜਾ ਮੁੱਦਾ ਜਿਹੜਾ ਅੱਜ ਪੰਜਾਬ ਦੇ ਮਿਡਲ ਕਲਾਸ ਲੋਕਾਂ ਦਾ ਗਰੀਬ ਲੋਕਾਂ ਦਾ ਹਾਲ ਹੁੰਦਾ ਹੈ ਇਹ ਸਭ ਬਹੁਤ ਵੱਡਾ ਮੁੱਦਾ ਹੈ ਇਹ ਇੰਨਾ ਕ ਵੱਡਾ ਮੁੱਦਾ ਹੈ ਜਿਹੜਾ ਸੀਐਮ ਸਾਹਿਬ ਨੇ ਹੱਲ ਕੀਤਾ ਅਸੀਂ ਪਹਿਲਾਂ ਵੀ ਜਦੋਂ ਸੀਐਮ ਸਾਹਿਬ ਨੂੰ ਮਿਲਦੇ ਹੀ ਕੈਬਨ ਮੀਟਿੰਗਾਂ ਦੇ ਵਿੱਚ ਜਾਂ ਉਦਾਂ ਵੀ ਕਈ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਕਿ ਸਰ ਇਹਦਾ ਕੋਈ ਹੱਲ ਕੱਢੋ ਇਹਦਾ ਆਪਾਂ ਹੱਲ ਕੱਢੀਏ ਕਿਉਂਕਿ ਹਾਈ ਕੋਰਟ ਦੇ ਵਿੱਚ ਕੇਸ ਸੀਗਾ ਸਹਿਜ ਸਹਿਜੇ ਦਾ ਹੱਲ ਆਇਆ ਔਰ ਇਲੈਕਸ਼ਨ ਦੇ ਵਿੱਚ ਜਦੋਂ ਅਸੀਂ ਗਏ ਲੋਕ ਸਭਾ ਦੇ ਵਿੱਚ ਜਿਹੜਾ ਮੇਰਾ ਤਜੱਬਾ ਹੋਇਆ ਮੈਨੂੰ ਲੱਗਾ ਕਿ ਸਭ ਤੋਂ ਵੱਡਾ ਲੋਕਾਂ ਦਾ ਮੁੱਦਾ ਹੀ ਇਹ ਹੈ ਸਭ ਤੋਂ ਵੱਡਾ ਮੁੱਦਾ ਹੈ ਲੋਕਾਂ ਦਾ ਅਮਰਸਰ ਜ਼ਿਲ੍ਹੇ ਦੇ ਵਿੱਚ ਸਰ ਮੈਂ ਲੋਕ ਸਭਾ ਦਾ ਉਮੀਦਵਾਰ ਸੀਗਾ ਨੂੰ ਅਮਰਸਰ ਦੀ ਨੁੱਕਰ-ਨੁੱਕਰ ਦੇ ਵਿੱਚ ਜਾਣਾ ਜਾਣ ਦਾ ਮੌਕਾ ਮਿਲਿਆ ਲੋਕਾਂ ਨੂੰ ਮਿਲਣ ਦਾ ਮੌਕਾ ਮਿਲਿਆ ਉਹ ਲੋਕਾਂ ਦਾ ਜਿਹੜਾ ਹਾਲ ਸੀ ਲੋਕਾਂ ਨਾਲ ਜਿਹੜੀ ਠੱਗੀ ਵਜੀ ਉਹ ਸਦ ਸੁਣ ਕੇ ਤੁਸੀਂ ਵੀ ਕਿਤੇ ਸੁਣਦੇ ਤਾਂ ਤੁਹਾਨੂੰ ਲੱਗਣਾ ਹੈ ਕਿ ਦਿਨੇ ਠਗੀਆਂ ਕਿੱਦਾਂ ਵੱਜਦੀਆਂ ਉਹਦੇ ਠੱਗੀਆਂ ਦੇ ਵਿੱਚ ਉਹਨੇ ਐਲਓਪੀ ਸਾਹਿਬ ਕਹਿਦੇ ਸੀਗੇ ਮੈਂ ਲੱਗਾ ਦੱਸ ਜੀ ਮੈਂ ਲੱਗਾ ਦੱਸ ਐਲਓਪੀ ਸਾਹਿਬ ਉਹਨੇ ਕਹਿਣ ਦੇ ਸੀਗੇ ਕਿ ਅਫਸਰ ਜੀ ਬਹੁਤੀਆ ਸਿਫਤਾਂ ਨਾ ਕਰੋ ਇਹ ਸਭ ਪਿਛਲੇ 30 ਸਾਲ ਦੇ ਵਿੱਚ ਇਹ ਜਾਣਦੇ ਆ ਬਾਦਵਾਪਾ ਸਰ ਅਮਰਸਰ ਮੰਨਾਲਾ ਜਦੋਂ ਲੰਘਦੇ ਜਿੱਥੋਂ ਕਲੋਨੀਆਂ ਦਾ ਕੰਮ ਸ਼ੁਰੂ ਹੁੰਦਾ ਬਾਈਪਾਸ ਦੇ ਬਾਦਵਾਪਾ ਜਿੰਨੀਆਂ ਕਲੋਨੀਆਂ ਕੱਟੀਆਂ ਗਈਆਂ ਪੂਰੇ ਪੰਬਸਰਗੱਟਾ ਅਸਫੇ ਦੇ ਸਰ ਕੱਲੀ-ਕੱਲੀ ਕਲੋਨੀ ਕਿਸੇ ਬੰਦੇ ਨੂੰ ਪੁੱਛ ਲਓ ਕੇ ਰਕਸ਼ਿਆ ਨੂੰ ਪੁੱਛ ਲਓ ਵੀ ਕਲੋਨੀ ਕਿਹਦੀ ਐ ਇੱਕ ਮਿੰਟ ਦੇ ਲੀਡਰ ਦਾ ਨਾਂ ਲੈਣਗੇ ਇਹ ਫਲਾਣੇ ਕੱਲੀ ਲੀਡਰ ਦੀ ਹੈ ਜੀ ਇਹ ਫਲਾਣੇ ਕਾਂਗਰਸੀ ਲੀਡਰ ਦੀ ਹੈ ਜੀ ਇਹ ਫਲਾਣੇ ਐਮਐਲਏ ਦੀ ਹੈ ਜੀ ਇਹ ਇਹ ਬਗਲ ਨਾ ਕੋਕਲ ਮਾਵਾਵਾਂ ਸੀਗਾ ਕਿ ਲੋਕਾਂ ਨੇ ਬਚਾਦਿਆ ਨਾ ਛੇਦੇ ਆਪ ਥੱਕੀ ਉਹਦੇ ਚਾਣਦੇ ਆ ਐਲੋਪੀ ਸਾਹਿਬ ਬਹੁਤ ਸਾਰੀਆਂ ਕਲੋਨੀਆਂ ਨੂੰ ਜਾਣਦੇ ਆ ਬਸ ਜੀ ਕਿਹੜੇ ਘਰੇ ਹੋ ਇਹਨਾਂ ਨੇ ਨਹੀਂ ਇਹ ਤਾਂ ਸਭੇ ਮੋੜ ਗਿਆ ਪਰ ਕਿਹੜੇ ਘਰੇ ਇਹਨਾਂ ਨੂੰ ਪਤਾ ਸਾਦੇ ਲੱਖ ਪਸਤਾ ਬਗਲ ਇਹ ਨਾ ਸਰਦਲ ਸਿੰਘ ਦਾ ਕਾਲੋ ਕਾਲ ਸਾਦੀ ਸਾਦੀ ਬੇਵਿਦਿਆ ਸਾਦੀ ਸਾਦੀ ਬਾਯੋ ਸਾਹਿਬ